ਇੱਕ ਬਾਦਸ਼ਾਹ, ਇੱਕ ਜਨੂੰਨ ਤੇ ਇੱਕ ਘੋੜਾ। ਇੱਕ ਅਜਿਹਾ ਘੋੜਾ ਜਿਸ ਦੀ ਖੂਬਸੂਰਤੀ ਦੀਆਂ ਕਹਾਣੀਆਂ ਸਰਹੱਦਾਂ ਪਾਰ ਕਰ ਚੁੱਕੀਆਂ ਸਨ। ਇੱਕ ਅਜਿਹਾ ਜਾਨਵਰ ਜਿਸ ਨੂੰ ਹਾਸਲ ਕਰਨ ਲਈ ਈਰਾਨ ਦੇ ਸ਼ਾਹ ਨੇ 50,000 ਰੁਪਏ ਤੱਕ ਦੀ ਪੇਸ਼ਕਸ਼ ਕੀਤੀ ਸੀ। ਉਸ ਜ਼ਮਾਨੇ ਵਿੱਚ ਇਹ ਰਕਮ ਇੱਕ ਛੋਟੀ ਰਿਆਸਤ ਖਰੀਦਣ ਦੇ ਬਰਾਬਰ ਸੀ, ਪਰ ਮਾਲਕ ਨੇ ਠੁਕਰਾ ਦਿੱਤਾ। ਪਰ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਨਜ਼ਰਾਂ ਉਸ 'ਤੇ ਪਈਆਂ ਤਾਂ ਇਹ ਸੌਦਾ ਸਿਰਫ ਪੈਸੇ ਦਾ ਨਹੀਂ ਰਿਹਾ, ਇਹ ਵਿਕਾਰ, ਤਾਕਤ ਤੇ ਇੱਕ ਸਾਮਰਾਜ ਦੀ ਜਿੱਤ ਦੀ ਕਹਾਣੀ ਬਣ ਗਿਆ। ਦੋਸਤੋ, ਅੱਜ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਉਸੇ ਜਨੂੰਨ ਦੀਆਂ ਪਰਤਾਂ ਖੋਲ੍ਹਾਂਗੇ ਜਿਸ ਦਾ ਨਾਂ ਸੀ ਲੈਲੀ, ਤੇ ਵੇਖਾਂਗੇ ਕਿ ਕਿਵੇਂ ਇੱਕ ਘੋੜੇ ਨੂੰ ਹਾਸਲ ਕਰਨਾ ਇੱਕ ਲੰਮੀ ਨਾਟਕੀ ਤੇ ਖੂਨੀ ਮੁਹਿੰਮ ਵਿੱਚ ਬਦਲ ਗਿਆ। ਇਸ ਕਹਾਣੀ ਨੂੰ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਦੋਸਤੋ, ਲੈਲੀ ਪਿਸ਼ਾਵਰ ਦੇ ਗਵਰਨਰ ਸਰਦਾਰ ਯਾਰ ਮੁਹੰਮਦ ਖਾਨ ਬਰਕਜ਼ਈ ਦੀ ਸ਼ਾਨ ਸੀ, ਪਰ ਇਹ ਸਿਰਫ ਇੱਕ ਘੋੜਾ ਨਹੀਂ ਸੀ। ਉਸ ਦੌਰ ਵਿੱਚ ਇੱਕ ਵਧੀਆ ਘੋੜਾ ਅੱਜ ਦੀ ਕਿਸੇ ਸੁਪਰ ਕਾਰ ਤੇ ਪ੍ਰਾਈਵੇਟ ਜੈੱਟ ਦੇ ਵਾਂਗ ਸੀ। ਇਹ ਤਾਕਤ, ਰੁਤਬੇ ਤੇ ਦੌਲਤ ਦਾ ਪ੍ਰਤੀਕ ਹੁੰਦੀ ਸੀ। ਜਿਸ ਕੋਲ ਸਭ ਤੋਂ ਵਧੀਆ ਘੋੜਾ, ਉਸ ਨੂੰ ਸਭ ਤੋਂ ਸ਼ਕਤੀਸ਼ਾਲੀ ਮੰਨਿਆ ਜਾਂਦਾ ਸੀ। ਤਾਂ ਮਹਾਰਾਜੇ ਰਣਜੀਤ ਸਿੰਘ ਨੇ ਲੈਲੀ ਨੂੰ ਹਾਸਲ ਕਰਨਾ ਸਿਰਫ ਇੱਕ ਸ਼ੌਕ ਨਹੀਂ ਸੀ, ਇਹ ਪੂਰੇ ਖੇਤਰ ਵਿੱਚ ਆਪਣੀ ਸਰਦਾਰੀ ਕਾਇਮ ਕਰਨਾ ਸੀ। ਇਹ ਇੱਕ ਸੁਨੇਹਾ ਸੀ ਕਿ ਸਿੱਖ ਰਾਜ ਸਿਖਰ 'ਤੇ ਹੈ। ਤੇ ਦੂਜੇ ਪਾਸੇ ਯਾਰ ਮੁਹੰਮਦ ਖਾਂ, ਜਿਸ ਨੇ ਈਰਾਨ ਦੇ ਸ਼ਾਹ ਦੀ ਪੇਸ਼ਕਸ਼ ਵੀ ਠੁਕਰਾ ਦਿੱਤੀ ਸੀ, ਉਸ ਦੇ ਲਈ ਵੀ ਲੈਲੀ ਸਿਰਫ ਜਾਨਵਰ ਨਹੀਂ ਸੀ, ਉਹ ਉਸ ਦੀ ਤਾਕਤ ਦਾ ਪ੍ਰਤੀਕ ਸੀ। ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਉਸ ਨੂੰ ਸੁਨੇਹਾ ਭੇਜਿਆ ਤਾਂ ਉਹ ਟਾਲ ਮਟੋਲ ਕਰਨ ਲੱਗ ਗਿਆ। ਉਸ ਨੂੰ ਲੱਗਾ ਕਿ ਸ਼ਾਇਦ ਮਹਾਰਾਜਾ ਭੁੱਲ ਜਾਵੇਗਾ, ਪਰ ਮਹਾਰਾਜਾ ਭੁੱਲਣ ਵਾਲਿਆਂ ਵਿੱਚੋਂ ਨਹੀਂ ਸਨ। ਜਦੋਂ ਗੱਲ ਪਿਆਰ ਨਾਲ ਨਾ ਬਣੀ ਤਾਂ ਉਹਨਾਂ ਨੇ ਆਪਣੇ ਪੁੱਤਰ ਕੰਵਰ ਸ਼ੇਰ ਸਿੰਘ ਨੂੰ ਪਿਸ਼ਾਵਰ ਭੇਜਿਆ, ਇੱਕ ਵੱਡੀ ਫੌਜ ਦੇ ਕੇ। ਪਰ ਕੀ ਇਹ ਸਾਰਾ ਕੁਝ ਸਿਰਫ ਇੱਕ ਘੋੜੇ ਲਈ ਸੀ? ਨਹੀਂ, ਇੱਥੇ ਹੀ ਮਹਾਰਾਜੇ ਦੀ ਦੂਰ ਅੰਦੇਸ਼ੀ ਦਿਸਦੀ ਸੀ। ਉਹਨਾਂ ਨੇ ਸ਼ੇਰ ਸਿੰਘ ਨੂੰ ਦੋ ਕੰਮ ਸੌਂਪੇ ਸਨ, ਇੱਕ ਤਾਂ ਲੈਲੀ ਨੂੰ ਲਿਆਉਣ ਦਾ ਤੇ ਦੂਜਾ ਉਸ ਸਰਹੱਦੀ ਇਲਾਕੇ ਵਿੱਚ ਸ਼ਾਇਦ ਅਹਿਮਦ ਬਰੇਲਵੀ ਨਾਂ ਦੇ ਇੱਕ ਆਗੂ ਨੇ ਜਿਹਾਦ ਕੀਤਾ ਹੋਇਆ ਸੀ, ਜੋ ਖਾਲਸਾ ਰਾਜ ਲਈ ਇੱਕ ਵੱਡੀ ਸਰਦਰਦੀ ਬਣਿਆ ਹੋਇਆ ਸੀ। ਇਹ ਹਿੰਦੁਸਤਾਨ ਦਾ ਉਹੀ ਬਰੇਲਵੀ ਸੀ ਜਿਸ ਨੂੰ ਅੰਗਰੇਜ਼ਾਂ ਦੀ ਸ਼ਹਿ ਹਾਸਲ ਸੀ ਅਤੇ ਕਈ ਹਿੰਦੁਸਤਾਨੀ ਰਿਆਸਤਾਂ ਉਸ ਨੂੰ ਚੰਦਾ ਦਿੰਦੀਆਂ ਸਨ। ਸੋ ਉਸ ਨੂੰ ਦਬਾਉਣਾ ਵੀ ਇੱਕ ਮਕਸਦ ਸੀ। ਤਾਂ 5 ਦਸੰਬਰ 1829 ਨੂੰ ਕੰਵਰ ਸ਼ੇਰ ਸਿੰਘ ਪਿਸ਼ਾਵਰ ਪਹੁੰਚੇ ਤੇ ਯਾਰ ਮੁਹੰਮਦ ਖਾਨ ਨੇ ਬੜੀ ਸ਼ਾਨ ਨਾਲ ਉਹਨਾਂ ਦਾ ਸਵਾਗਤ ਕੀਤਾ। ਸਭ ਠੀਕ ਲੱਗ ਰਿਹਾ ਸੀ, ਪਰ 2 ਦਿਨਾਂ ਬਾਅਦ ਜਦੋਂ ਕੰਵਰ ਨੇ ਲੈਲੀ ਦੀ ਗੱਲ ਛੇੜੀ ਤਾਂ ਇੱਥੇ ਕਹਾਣੀ ਵਿੱਚ ਨਵਾਂ ਨਾਟਕੀ ਮੋੜ ਆਇਆ। ਯਾਰ ਮੁਹੰਮਦ ਖਾਨ ਤਾਂ ਕਹਿੰਦਾ ਕਿ ਲੈਲੀ ਤਾਂ 15 ਦਿਨ ਪਹਿਲਾਂ ਹੀ ਮਰ ਗਿਆ ਹੈ। ਉਹ ਸਿੱਧਾ ਮਹਾਰਾਜ ਦੇ ਪੁੱਤਰ 'ਤੇ ਝੂਠ ਬੋਲ ਦਿੱਤਾ। ਇਹ ਇੱਕ ਖਤਰਨਾਕ ਚਾਲ ਸੀ। ਸਮਝ ਲਓ ਕਿ ਉਹ ਇੱਕ ਜੂਆ ਖੇਡ ਰਿਹਾ ਸੀ। ਉਸ ਨੂੰ ਲੱਗਾ ਕਿ ਸ਼ਾਇਦ ਸ਼ਾਹੀ ਫੌਜ ਇੱਕ ਮਰੇ ਹੋਏ ਘੋੜੇ ਲਈ ਲੜਾਈ ਨਹੀਂ ਕਰੇਗੀ ਤੇ ਕੰਵਰ ਸ਼ੇਰ ਸਿੰਘ ਨਿਰਾਸ਼ ਹੋ ਕੇ ਵਾਪਸ ਚਲਾ ਜਾਵੇਗਾ। ਉਹ ਸ਼ੇਰ ਸਿੰਘ ਦੀ ਸਿਆਣਪ ਨੂੰ ਘੱਟ ਸਮਝ ਰਿਹਾ ਸੀ। ਤਾਂ ਫਿਰ ਸ਼ੇਰ ਸਿੰਘ ਨੇ ਕੀ ਕੀਤਾ ਕਿ ਮਾਹੌਲ ਤਾਂ ਬਹੁਤ ਤਣਾਅ ਵਾਲਾ ਹੋ ਚੁੱਕਿਆ ਸੀ, ਪਰ ਉਸਨੇ ਜ਼ਬਰਦਸਤੀ ਕਰਨ ਦੀ ਬਜਾਏ ਸਿਆਣਪ ਵਰਤੀ। ਉਹਨਾਂ ਖੂਫੀਆ ਤੌਰ 'ਤੇ ਜਾਂਚ ਦੇ ਹੁਕਮ ਦਿੱਤੇ ਤੇ ਜਲਦੀ ਹੀ ਸੱਚ ਸਾਹਮਣੇ ਆ ਗਿਆ ਕਿ ਲੈਲੀ ਜਿੰਦਾ ਹੈ ਤੇ ਉਸ ਨੂੰ ਤਹਿਕਾਲ ਵਿੱਚ ਅਰਬਾਬ ਮੁਹੰਮਦ ਖਾਨ ਦੇ ਤਬੇਲੇ ਵਿੱਚ ਲੁਕਾ ਦਿੱਤਾ ਗਿਆ ਸੀ। ਹੁਣ ਸ਼ੇਰ ਸਿੰਘ ਨੂੰ ਪਤਾ ਲੱਗ ਗਿਆ ਸੀ ਕਿ ਉਸ ਨਾਲ ਝੂਠ ਬੋਲਿਆ ਗਿਆ ਹੈ। ਇਹ ਤਾਂ ਬਹੁਤ ਵੱਡੀ ਬੇਇੱਜ਼ਤੀ ਸੀ। ਅਗਲੇ ਦਿਨ ਉਸਨੇ ਯਾਰ ਮੁਹੰਮਦ ਖਾਨ ਨੂੰ ਡਰਾਉਣ ਧਮਕਾਉਣ ਦੀ ਬਜਾਏ ਬੜੀ ਕੂਟਨੀਤੀ ਨਾਲ ਗੱਲ ਕੀਤੀ।
ਉਸ ਨੇ ਉਸ ਨੂੰ ਕਿਹਾ ਕਿ ਮਹਾਰਾਜਾ ਤੁਹਾਡੇ ਨਾਲ ਬਹੁਤ ਚੰਗੇ ਸੰਬੰਧ ਰੱਖਣਾ ਚਾਹੁੰਦੇ ਨੇ ਤੇ ਮੈਨੂੰ ਖੁੱਲ੍ਹੀ ਆਗਿਆ ਦਿੱਤੀ ਹੈ ਕਿ ਤੁਸੀਂ ਜੋ ਕੀਮਤ ਮੰਗੋ, ਉਹ ਦਿੱਤੀ ਜਾਵੇ। ਸ਼ੇਰ ਸਿੰਘ ਨੇ 60,000 ਰੁਪਏ ਨਕਦ ਅਤੇ 25,000 ਦੀ ਸਾਲਾਨਾ ਜਗੀਰ ਦੀ ਪੇਸ਼ਕਸ਼ ਕੀਤੀ। ਇਹ ਇੰਨੀ ਵੱਡੀ ਰਕਮ ਸੀ ਕਿ ਯਾਰ ਮੁਹੰਮਦ ਖਾਨ ਸ਼ਰਮਿੰਦਾ ਹੋ ਗਿਆ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਸ ਨੇ ਲੈਲੀ ਦੇਣ ਲਈ ਹਾਂ ਕਰ ਦਿੱਤੀ। ਆਖਰਕਾਰ ਫਿਰ ਲੈਲੀ ਪੇਸ਼ ਕੀਤਾ ਗਿਆ। ਸਰੋਤਾਂ ਵਿੱਚ ਉਸ ਦਾ ਵੇਰਵਾ ਮਿਲਦਾ ਹੈ ਕਿ ਉਹ ਵੇਖਣ ਵਿੱਚ ਕਿਹੋ ਜਿਹਾ ਦਿਸਦਾ ਸੀ। ਦੱਸਦੇ ਨੇ ਕਿ ਉਹ ਕਮਾਲ ਦਾ ਸੀ। ਚਾਰੇ ਪੈਰ ਕਾਲੇ, ਕੱਦ ਪੂਰੇ 16 ਹੱਥ, ਜੋ ਕਿ ਬਹੁਤ ਉੱਚਾ ਮੰਨਿਆ ਜਾਂਦਾ ਸੀ, ਅਤੇ ਮੱਥੇ ਤੋਂ ਨੱਕ ਤੱਕ ਇੱਕ ਖੂਬਸੂਰਤ ਚਿੱਟਾ ਨਿਸ਼ਾਨ। ਸ਼ੇਰ ਸਿੰਘ ਨੇ ਸ਼ਾਹੀ ਰਿਵਾਜ ਮੁਤਾਬਕ 1500 ਰੁਪਏ ਵਾਂਗ ਫੜਾਈ ਵਜੋਂ ਵੀ ਦਿੱਤੇ। ਪਰ ਇਹ ਵਾਂਗ ਫੜਾਈ ਦੀ ਰਸਮ ਕੀ ਸੀ? ਵੇਖੋ, ਵਾਂਗ ਦਾ ਮਤਲਬ ਹੁੰਦਾ ਹੈ ਲਗਾਮ, ਤੇ ਘੋੜੇ ਦੀ ਲਗਾਮ ਫੜਾਉਣਾ ਯਾਨੀ ਕਿ ਉਸ ਨੂੰ ਸਾਂਭ ਸੰਭਾਲ ਕਰਨ ਵਾਲੇ ਨੂੰ ਦਿੱਤਾ ਜਾਣ ਵਾਲਾ ਇਨਾਮ ਹੁੰਦਾ ਸੀ। ਇਸ ਤਰ੍ਹਾਂ ਲੈਲੀ ਸ਼ੇਰ ਸਿੰਘ ਕੋਲ ਆ ਗਿਆ। ਕੀਮਤ ਤੈਅ ਹੋ ਗਈ, ਸਾਰੇ ਖੁਸ਼। ਤੁਹਾਨੂੰ ਲੱਗਦਾ ਹੋਵੇਗਾ ਕਿ ਇੱਥੇ ਹੀ ਕਹਾਣੀ ਖਤਮ ਹੋ ਗਈ, ਪਰ ਇਸ ਘੋੜੇ ਦੀ ਕਿਸਮਤ ਵਿੱਚ ਸ਼ਾਇਦ ਸ਼ਾਂਤੀ ਲਿਖੀ ਹੀ ਨਹੀਂ ਸੀ। ਫਿਰ ਕੀ ਹੋਇਆ ਕਿ ਲੈਲੀ ਨਵੀਂ ਥਾਂ ਤੇ ਆ ਗਿਆ ਤੇ ਉਦਾਸ ਹੋ ਗਿਆ, ਦਾਣਾ ਪਾਣੀ ਛੱਡ ਦਿੱਤਾ। ਆਪਣੇ ਪੁਰਾਣੇ ਸਾਥੀਆਂ ਦੇ ਵਿਛੋੜੇ ਕਰਕੇ ਸ਼ੇਰ ਸਿੰਘ ਨੇ ਬੜੀ ਹੀ ਹਮਦਰਦੀ ਦਿਖਾਈ। ਉਹਨਾਂ ਨੇ ਫੈਸਲਾ ਕੀਤਾ ਕਿ ਇਸ ਨੂੰ ਵਾਪਸ ਯਾਰ ਮੁਹੰਮਦ ਖਾਨ ਦੇ ਕੋਲ ਭੇਜ ਦਿੰਦੇ ਹਾਂ ਤਾਂ ਕਿ ਇਹ ਕਮਜ਼ੋਰ ਨਾ ਹੋਵੇ ਤੇ ਜਦੋਂ ਲਾਹੌਰ ਜਾਵਾਂਗੇ ਤਾਂ ਨਾਲ ਲੈ ਜਾਵਾਂਗੇ। ਇਹ ਬੜਾ ਚੰਗਾ ਕਦਮ ਸੀ, ਪਰ ਇਸੇ ਦੌਰਾਨ ਲਾਹੌਰ ਦਰਬਾਰ ਦੀ ਅੰਦਰੂਨੀ ਸਿਆਸਤ ਨੇ ਸਾਰਾ ਮਾਮਲਾ ਖਰਾਬ ਕਰ ਦਿੱਤਾ। ਦੀਵਾਨ ਧਨਵੰਤ ਰਾਏ ਤੇ ਉਸਨੇ ਸੋਚਿਆ ਕਿ ਜੇ ਸ਼ੇਰ ਸਿੰਘ ਲੈਲੀ ਨੂੰ ਲਿਆਉਣ ਵਿੱਚ ਸਫਲ ਹੋ ਗਿਆ ਤਾਂ ਦਰਬਾਰ ਵਿੱਚ ਉਸ ਦਾ ਰੁਤਬਾ ਵੱਧ ਜਾਵੇਗਾ ਤੇ ਉਸ ਦੇ ਮਾਲਕ ਦੀ ਬੇਇੱਜ਼ਤੀ ਹੋ ਜਾਵੇਗੀ। ਇਸੇ ਈਰਖਾ ਵਿੱਚ ਉਸਨੇ ਰਾਤ ਨੂੰ ਯਾਰ ਮੁਹੰਮਦ ਖਾਨ ਦੇ ਗੁਲਾਮਖਾਨੇ ਤੇ ਹਮਲਾ ਕਰ ਦਿੱਤਾ। ਹਾਏ ਰੱਬਾ, ਜਾਣੀ ਇੰਨੀ ਮਿਹਨਤ, ਇੰਨੀ ਕੂਟਨੀਤੀ ਸਿਰਫ ਇੱਕ ਆਦਮੀ ਦੀ ਗਲਤੀ ਕਰਕੇ ਮਿੱਟੀ ਵਿੱਚ ਮਿਲ ਗਈ। ਯਾਰ ਮੁਹੰਮਦ ਖਾਨ ਨੇ ਸੋਚਿਆ ਕਿ ਇਹ ਸਭ ਸ਼ੇਰ ਸਿੰਘ ਦੇ ਇਸ਼ਾਰੇ ਤੇ ਹੋਇਆ ਹੈ। ਉਹ ਬਹੁਤ ਜ਼ਿਆਦਾ ਡਰ ਗਿਆ। ਉਸ ਨੂੰ ਇੰਜ ਲੱਗਾ ਕਿ ਅੱਜ ਉਸ ਦੇ ਗੁਲਾਮਖਾਨੇ ਤੇ ਹਮਲਾ ਹੋਇਆ ਹੈ ਤੇ ਕੱਲ੍ਹ ਨੂੰ ਉਸ ਦੇ ਪਰਿਵਾਰ ਤੇ ਵੀ ਹੋਵੇਗਾ। ਉਹ ਰਾਤੋਂ ਰਾਤ ਆਪਣਾ ਪਰਿਵਾਰ, ਸਮਾਨ ਤੇ ਲੈਲੀ ਨੂੰ ਲੈ ਕੇ ਭੱਜ ਗਿਆ। ਇਲਾਕਾ ਯੂਸਫ ਜਾਈ ਵੱਲੋਂ ਜਦੋਂ ਇਹ ਖਬਰ ਲਾਹੌਰ ਪਹੁੰਚੀ, ਮਹਾਰਾਜਾ ਰਣਜੀਤ ਸਿੰਘ ਧਨਵੰਤ ਰਾਏ ਤੇ ਉਹਨਾਂ ਤੇ ਗੁੱਸਾ ਹੋਇਆ। ਉਸ ਨੇ ਉਸ ਦੇ ਮੂੰਹ ਤੇ ਕਈ ਚਪੇੜਾਂ ਮਾਰੀਆਂ ਤੇ 20,000 ਰੁਪਏ ਦਾ ਭਾਰੀ ਜੁਰਮਾਨਾ ਕੀਤਾ। ਇਹ ਮਹਾਰਾਜ ਦੇ ਸੁਭਾਅ ਦੇ ਬਿਲਕੁਲ ਵਿਰੁੱਧ ਸੀ। ਇਸ ਤੋਂ ਪਤਾ ਲੱਗਦਾ ਹੈ ਕਿ ਉਹ ਲੈਲੀ ਲਈ ਕਿੰਨੇ ਜਨੂੰਨੀ ਸਨ। ਹੁਣ ਇਹ ਕਹਾਣੀ ਹੋਰ ਵੀ ਗੁੰਝਲਦਾਰ ਹੋ ਗਈ। ਯਾਰ ਮੁਹੰਮਦ ਖਾਨ ਉਸੇ ਇਲਾਕੇ ਵਿੱਚ ਸੀ ਜਿੱਥੇ ਸ਼ਾਹਿਦ ਅਹਿਮਦ ਸੀ ਤੇ ਇੱਥੇ ਇੱਕ ਬਹੁਤ ਵੱਡੀ ਗਲਤਫਹਿਮੀ ਪੈਦਾ ਹੋ ਗਈ। ਪਰ ਉਹ ਕਿਵੇਂ? ਸ਼ਾਹਿਦ ਅਹਿਮਦ ਨੂੰ ਪਤਾ ਲੱਗਾ ਕਿ ਯਾਰ ਮੁਹੰਮਦ ਖਾਨ ਉਸਦੇ ਇਲਾਕੇ ਵਿੱਚ ਹੈ। ਉਸ ਨੇ ਸੋਚਿਆ ਕਿ ਇਹ ਸ਼ੇਰ ਦਾ ਭੇਜਿਆ ਜਾਸੂਸ ਹੈ ਤੇ ਉਹ ਉਸ ਨੂੰ ਫੜਨ ਲਈ ਆਇਆ ਹੈ। ਇਸੇ ਗਲਤਫਹਿਮੀ ਵਿੱਚ ਸ਼ਾਹਿਦ ਦੇ ਗਾਜ਼ੀਆਂ ਨੇ ਯਾਰ ਮੁਹੰਮਦ ਖਾਨ ਦੇ ਡੇਰੇ ਤੇ ਹਮਲਾ ਕਰ ਦਿੱਤਾ। ਇੱਕ ਪਾਸੇ ਦਰਬਾਰੀ ਸਾਜ਼ਿਸ਼, ਦੂਜੇ ਪਾਸੇ ਗਲਤਫਹਿਮੀ। ਨਤੀਜਾ ਇਹ ਹੋਇਆ ਕਿ ਇੱਕ ਭਿਆਨਕ ਲੜਾਈ ਹੋਈ। ਯਾਰ ਮੁਹੰਮਦ ਖਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਉਸ ਦੇ ਆਦਮੀਆਂ ਦੇ ਹਥਿਆਰ ਸੁੱਟ ਦਿੱਤੇ। ਸ਼ਾਹਿਦ ਦੇ ਗਾਜ਼ੀਆਂ ਨੇ ਸਾਰਾ ਸਮਾਨ ਤੇ ਸਾਰੇ ਘੋੜੇ ਲੁੱਟ ਲਏ। ਲੈਲੀ ਵੀ ਉਹਨਾਂ ਵਿੱਚ ਸ਼ਾਮਲ ਸੀ ਤੇ ਯਾਰ ਮੁਹੰਮਦ ਖਾਨ ਆਪਣੇ ਜ਼ਖਮਾਂ ਕਰਕੇ ਬਚ ਨਾ ਸਕਿਆ ਤੇ ਉਸ ਦੀ ਮੌਤ ਹੋ ਗਈ। ਜਾਣੀ ਜਿਸ ਆਦਮੀ ਨੇ ਲੈਲੀ ਨੂੰ ਬਚਾਉਣ ਲਈ ਇੰਨਾ ਕੁਝ ਕੀਤਾ ਸੀ, ਉਹ ਉਸੇ ਕਾਰਨ ਮਾਰਿਆ ਗਿਆ। ਪਰ ਲੈਲੀ ਦਾ ਕੀ ਬਣਿਆ? ਇੱਥੇ ਕਹਾਣੀ ਵਿੱਚ ਇੱਕ ਹੋਰ ਹੈਰਾਨੀਜਨਕ ਮੋੜ ਆਉਂਦਾ ਹੈ।
ਹੋਇਆ ਇਸ ਤਰ੍ਹਾਂ ਕਿ ਲੈਲੀ ਕਿਸੇ ਤਰ੍ਹਾਂ ਗਾਜ਼ੀਆਂ ਦੇ ਕਾਬੂ ਵਿੱਚੋਂ ਭੱਜ ਨਿਕਲਿਆ। ਅਗਲੀ ਸਵੇਰ ਯਾਰ ਮੁਹੰਮਦ ਦੇ ਬਚੇ ਹੋਏ ਨੌਕਰਾਂ ਨੇ ਉਸ ਨੂੰ ਪਹਿਚਾਣ ਲਿਆ ਤੇ ਫੜ ਲਿਆ। ਹੁਣ ਯਾਰ ਮੁਹੰਮਦ ਖਾਨ ਦਾ ਭਰਾ ਸੁਲਤਾਨ ਮੁਹੰਮਦ ਖਾਂ ਆਪਣੇ ਭਰਾ ਦੀ ਲਾਸ਼ ਤੇ ਲੈਲੀ ਨੂੰ ਲੈ ਕੇ ਵਾਪਸ ਪਿਸ਼ਾਵਰ ਸ਼ੇਰ ਸਿੰਘ ਕੋਲ ਪਹੁੰਚਦਾ ਹੈ। ਕਹਾਣੀ ਘੁੰਮ ਕੇ ਪੂਰੀ ਉੱਥੇ ਹੀ ਆ ਗਈ। ਉਸ ਨੇ ਆਪਣੇ ਭਰਾ ਦੀ ਗਲਤੀ ਲਈ ਮਾਫ਼ੀ ਮੰਗੀ ਤੇ ਪਿਸ਼ੌਰ ਦੀ ਗਵਰਨਰੀ ਦੇ ਬਦਲੇ ਲੈਲੀ ਨੂੰ ਮਹਾਰਾਜ ਲਈ ਭੇਟ ਕਰ ਦਿੱਤਾ। ਕੰਵਰ ਸ਼ੇਰ ਸਿੰਘ ਨੇ ਉਸ ਨੂੰ ਇਹ ਵੀ ਤਸੱਲੀ ਦਿੱਤੀ ਕਿ ਇਸ ਦੋਸ਼ੀ ਨੂੰ ਸਜ਼ਾ ਮਿਲ ਚੁੱਕੀ ਹੈ। ਆਖਰਕਾਰ ਇੰਨੀਆਂ ਮੁਸ਼ਕਲਾਂ, ਗਲਤਫਹਿਮੀ ਤੇ ਮੌਤ ਤੋਂ ਬਾਅਦ ਲੈਲੀ ਸ਼ਾਹੀ ਫੌਜ ਦੇ ਕਬਜ਼ੇ ਵਿੱਚ ਆਇਆ। ਕਹਿੰਦੇ ਨੇ ਕਿ ਜਦੋਂ ਸ਼ੇਰ ਸਿੰਘ ਲੈਲੀ ਨੂੰ ਲੈ ਕੇ ਲਾਹੌਰ ਪਹੁੰਚਿਆ ਤਾਂ ਮਹਾਰਾਜ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਾ ਰਿਹਾ। ਲੈਲੀ ਲਾਹੌਰ ਦੇ ਕਿਲ੍ਹੇ ਦੇ ਪੱਛਮੀ ਅਕਬਰੀ ਦਰਵਾਜ਼ੇ ਰਾਹੀਂ ਸ਼ਹਿਰ ਵਿੱਚ ਦਾਖਲ ਹੋਇਆ। ਬਦਾਮੀ ਬਾਗ ਤੋਂ ਆਉਣ ਵਾਲੀ ਸੜਕ ਨੂੰ 2 ਦਿਨ ਪਹਿਲਾਂ ਹੀ ਧੋ ਕੇ ਸਾਫ਼ ਕੀਤਾ ਗਿਆ ਤਾਂ ਕਿ ਧੂੜ ਉਸ ਦੇ ਨੱਕ ਵਿੱਚ ਨਾ ਪਵੇ। ਮਹਾਰਾਜਾ, ਜੋ ਘੋੜਿਆਂ ਦੇ ਬਹੁਤ ਵੱਡੇ ਪਾਰਖੂ ਸਨ, ਲੈਲੀ ਦਾ ਸੁਹੱਪਣ ਵੇਖ ਕੇ ਮੰਤਰ-ਮੁਗਧ ਹੋ ਗਏ। ਉਹਨਾਂ ਨੂੰ ਯਕੀਨ ਹੋ ਗਿਆ ਕਿ ਸਾਰੀ ਮਿਹਨਤ ਸਫਲ ਹੋ ਗਈ ਹੈ। ਉਹਨਾਂ ਨੇ ਇਹ ਕਾਮਯਾਬੀ ਲਈ ਆਪਣੇ ਪੁੱਤਰ ਸ਼ੇਰ ਸਿੰਘ ਨੂੰ ਹੋਰ ਜਗੀਰ ਬਖਸ਼ੀ ਤੇ ਲੈਲੀ ਹੁਣ ਲਾਹੌਰ ਦਰਬਾਰ ਦੀ ਸ਼ਾਨ ਬਣ ਗਿਆ। ਉਸੇ ਸਮੇਂ ਲਾਹੌਰ ਵਿੱਚ ਇਹ ਮਜ਼ਾਕ ਬੜਾ ਆਮ ਸੀ ਕਿ ਇੱਕ ਪਾਸੇ ਲਾਹੌਰ ਸ਼ਹਿਰ ਦੀ ਕੀਮਤ ਤੇ ਦੂਜੇ ਪਾਸੇ ਮਹਾਰਾਜੇ ਦੇ ਘੋੜਿਆਂ ਦੀ ਕੀਮਤ ਬਰਾਬਰ ਹੀ ਹੋਵੇਗੀ। ਮਹਾਰਾਜੇ ਦੇ ਤਬੇਲੇ ਵਿੱਚ 1200 ਘੋੜੇ ਸਨ। ਇਹਨਾਂ ਵਿੱਚੋਂ 1000 ਨਿੱਜੀ ਤੌਰ 'ਤੇ ਮਹਾਰਾਜੇ ਦੇ ਸਨ ਤੇ ਸੋਚੋ ਕਿ ਲੈਲੀ ਇਹਨਾਂ ਸਾਰਿਆਂ ਵਿੱਚੋਂ ਸਭ ਤੋਂ ਖਾਸ ਸੀ। ਖਾਸ ਮੌਕਿਆਂ 'ਤੇ ਲੈਲੀ ਨੂੰ ਕੋਹੇ-ਨੂਰ ਹੀਰੇ ਨਾਲ ਸਜਾਇਆ ਜਾਂਦਾ ਤੇ ਸਰਕਾਰੀ ਸਮਾਗਮਾਂ ਵਿੱਚ ਮਹਾਰਾਜਾ ਇਸੇ ਘੋੜੇ 'ਤੇ ਸਵਾਰ ਹੁੰਦੇ ਸੀ। ਲੈਲੀ ਹੁਣ ਸਿਰਫ ਇੱਕ ਘੋੜਾ ਨਹੀਂ ਸੀ, ਸਗੋਂ ਇੱਕ ਜੀਵਤ ਕਹਾਣੀ ਕਹਿ ਲਵੋ, ਇੱਕ ਸੈਲੀਬ੍ਰਿਟੀ ਬਣ ਗਿਆ ਸੀ। ਕੋਈ ਵੀ ਵਿਦੇਸ਼ੀ ਯਾਤਰੀ ਜਦੋਂ ਲਾਹੌਰ ਆਉਂਦਾ ਤਾਂ ਉਸ ਦੀ ਯਾਤਰਾ ਉਦੋਂ ਤੱਕ ਅਧੂਰੀ ਮੰਨੀ ਜਾਂਦੀ ਸੀ ਜਦੋਂ ਤੱਕ ਉਹ ਲੈਲੀ ਨੂੰ ਵੇਖ ਨਾ ਲੈਂਦਾ। ਆਸਟਰੀਆ ਦਾ ਇੱਕ ਯਾਤਰੀ ਵੈਰਨ ਹੁਗਲ 1836 ਵਿੱਚ ਪੰਜਾਬ ਆਇਆ। ਉਸ ਨੇ ਖਾਸ ਬੇਨਤੀ ਕਰਕੇ ਲੈਲੀ ਨੂੰ ਵੇਖਿਆ। ਉਸ ਨੇ ਆਪਣੇ ਰੋਜ਼ ਨਾਮਚੇ ਵਿੱਚ ਲਿਖਿਆ ਕਿ ਇਹ ਸ਼ੇਰੇ ਪੰਜਾਬ ਦੇ ਘੋੜਿਆਂ ਵਿੱਚੋਂ ਸਭ ਤੋਂ ਸੋਹਣਾ ਹੈ। ਮੈਨੂੰ ਇਸ ਗੱਲ ਦਾ ਹਮੇਸ਼ਾ ਮਾਣ ਰਹੇਗਾ ਕਿ ਮੈਂ ਮਹਾਰਾਜ ਦੀ ਆਗਿਆ ਨਾਲ ਦੁਨੀਆ ਦੇ ਅਜਿਹੇ ਵਡਮੁੱਲੇ ਘੋੜੇ ਦੀ ਜੀਨ 'ਤੇ ਬੈਠਾ ਹਾਂ। ਉਸ ਨੇ ਇਹ ਵੀ ਦੱਸਿਆ ਕਿ ਉਸ ਦੀ ਸਾਂਭ ਸੰਭਾਲ ਬੜੇ ਸ਼ਾਹੀ ਤਰੀਕੇ ਨਾਲ ਹੁੰਦੀ ਸੀ। ਉਸ ਨੇ ਲਿਖਿਆ ਕਿ ਲੈਲੀ ਦੀ ਲੱਤਾਂ ਵਿੱਚ ਸੋਨੇ ਦੀਆਂ ਝਾਂਜਰਾਂ ਸਨ ਅਤੇ ਉਸ ਦੀ ਕਾਠੀ 'ਤੇ ਕੀਮਤੀ ਹੀਰੇ ਜਵਾਹਰਾਤ ਜੜੇ ਹੋਏ ਸਨ। ਇਸੇ ਹੀ ਤਰ੍ਹਾਂ ਹੁਗਲ ਨਾਂ ਦਾ ਇੱਕ ਯਾਤਰੀ ਲੈਲੀ ਦੀ ਕੀਮਤ ਦੱਸਦਾ ਹੈ। ਉਹ ਲਿਖਦਾ ਹੈ ਕਿ ਇਹ ਘੋੜਾ ਮਹਾਰਾਜ ਨੂੰ 60 ਲੱਖ ਵਿੱਚ ਪਿਆ, ਜੋ ਕਿ ਇਸ ਦੇ ਆਸ-ਪਾਸ ਲੜੀਆਂ ਗਈਆਂ ਕਈ ਜੰਗਾਂ ਦਾ ਕੁੱਲ ਖਰਚਾ ਸੀ। ਪਰ ਜੇ ਅਸੀਂ ਯਾਰ ਮੁਹੰਮਦ ਖਾਨ ਨੂੰ ਕੀਤੀ ਪੇਸ਼ਕਸ਼ ਦੀ ਗੱਲ ਕਰੀਏ ਤਾਂ 60,000 ਨਗਦ ਤੇ 25,000 ਦੀ ਜਹਾਂਗੀਰ ਅੱਜ ਦੇ ਸਮੇਂ ਵਿੱਚ ਆਖਰ ਕਿੰਨੀ ਹੋਵੇਗੀ? ਉਸ ਸਮੇਂ ਇੱਕ ਨਾਨਕਸ਼ਾਹੀ ਰੁਪਈਆ 33 ਪਾਉਂਡ ਦੇ ਬਰਾਬਰ। ਇਹ ਰਕਮ 19,80,000 ਪਾਉਂਡ ਹੋ ਜਾਂਦੀ ਹੈ। ਇਸ ਨੂੰ ਅੱਜ ਦੇ ਪ੍ਰਾਈਮ ਇੰਡੈਕਸ ਦੇ ਹਿਸਾਬ ਨਾਲ ਵੇਖੀਏ ਤਾਂ ਇਹ ਅੰਕੜਾ 24 ਕਰੋੜ ਪਾਉਂਡ ਆਉਂਦਾ ਹੈ। ਅੱਜ ਦੇ ਇੰਡੀਅਨ ਰੁਪਈਏ ਵਿੱਚ ਇਹ 2800 ਕਰੋੜ ਬਣਦਾ ਹੈ ਤੇ 25,000 ਦੀ ਸਾਲਾਨਾ ਜਗੀਰ ਇਸ ਤੋਂ ਵੱਖਰੀ ਸੀ। ਸਰੋਤਾਂ ਵਿੱਚ ਇੱਕ ਹੋਰ ਛੋਟਾ ਜਿਹਾ ਵਿਵਾਦ ਇਹ ਵੀ ਹੈ ਕਿ ਲੈਲੀ ਘੋੜਾ ਸੀ ਜਾਂ ਘੋੜੀ। ਕੁਝ ਅੰਗਰੇਜ਼ ਇਤਿਹਾਸਕਾਰਾਂ ਨੇ ਇਹ ਉਲਝਣ ਪੈਦਾ ਕੀਤੀ, ਪਰ ਇਹ ਸਿਰਫ ਉਹਨਾਂ ਦੇ ਦੇਸੀ ਮੁਹਾਵਰਿਆਂ ਤੋਂ ਅਣਜਾਣ ਹੋਣ ਦੀ ਨਿਸ਼ਾਨੀ ਹੈ। ਉਸ ਸਮੇਂ ਪੰਜਾਬ ਵਿੱਚ ਵਧੀਆ ਘੋੜਿਆਂ ਲਈ ਇਸਤਰੀ ਲਿੰਗ ਨਾਂ ਰੱਖਣਾ ਆਮ ਗੱਲ ਸੀ, ਜਿਵੇਂ ਸਫੈਦ ਪਰੀ ਜਾਂ ਵਰਸ਼ੀ। ਵੈਰਨ ਹੁਗਰ ਤੇ ਜਨਰਲ ਵੈਨਚੂਰਾ ਵਰਗੇ ਕਈ ਚਸ਼ਮਦੀਦ ਗਵਾਹ, ਜਿਨ੍ਹਾਂ ਨੇ ਉਸ ਨੂੰ ਆਪਣੀਆਂ ਅੱਖਾਂ ਨਾਲ ਵੇਖਿਆ ਸੀ, ਪੁਸ਼ਟੀ ਕਰਦੇ ਹਨ ਕਿ ਲੈਲੀ ਇੱਕ ਨਰ ਘੋੜਾ ਸੀ। ਤੇ ਇਹ ਸੀ ਲੈਲੀ ਦੀ ਕਹਾਣੀ, ਕੂਟਨੀਤੀ, ਜੰਗ, ਧੋਖਾ, ਮੌਤ ਤੇ ਅੰਤ ਵਿੱਚ ਜਨੂੰਨੀ ਜਿੱਤ ਦੀ ਕਹਾਣੀ। ਇਹ ਦਰਸਾਉਂਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਲਈ ਸ਼ੌਂਕ ਤੇ ਵਕਾਰ ਕਿੰਨਾ ਮਾਇਨੇ ਰੱਖਦੇ ਸੀ। ਉਹਨਾਂ ਲਈ ਲੈਲੀ ਇੱਕ ਜਾਨਵਰ ਨਹੀਂ ਸੀ, ਸਗੋਂ ਉਹਨਾਂ ਦੇ ਸਾਮਰਾਜ ਦੀ ਸ਼ਕਤੀ ਦਾ ਜਿਉਂਦਾ ਜਾਗਦਾ ਸਬੂਤ ਸੀ। ਦੋਸਤੋ, ਇਹ ਸਾਰੀ ਗੱਲਬਾਤ ਤੋਂ ਬਾਅਦ ਮੇਰੇ ਮਨ ਵਿੱਚ ਇੱਕ ਬਹੁਤ ਵੱਡਾ ਸਵਾਲ ਆਉਂਦਾ ਹੈ ਕਿ ਇਹ ਇੱਕ ਜਾਨਵਰ ਲਈ ਇੰਨਾ ਵੱਡਾ ਜੋਖਮ, ਇੰਨਾ ਖਰਚਾ ਜਾਂ ਜੰਗ ਜਿਹੇ ਹਾਲਾਤ, ਕੀ ਇਹ ਸਭ ਜਾਇਜ਼ ਸੀ, ਜਾਂ ਕਿ ਇਹ ਉਸ ਸਮੇਂ ਦੇ ਰਾਜਿਆਂ ਦੇ ਵਕਾਰ ਤੇ ਸ਼ਕਤੀ ਪ੍ਰਦਰਸ਼ਨ ਦਾ ਅਜਿਹਾ ਹਿੱਸਾ ਸੀ ਜਿਸ ਨੂੰ ਅਸੀਂ ਅੱਜ ਦੇ ਨੈਤਿਕ ਮਾਪਦੰਡਾਂ ਨਾਲ ਸਮਝ ਹੀ ਨਹੀਂ ਸਕਦੇ? ਦੋਸਤੋ, ਤੁਹਾਡੇ ਵਿਚਾਰ ਸਾਨੂੰ ਕਮੈਂਟਾਂ ਵਿੱਚ ਲਿਖ ਕੇ ਜ਼ਰੂਰ ਦੱਸਿਓ। ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਇੱਕ ਹੋਰ ਇੰਟਰਸਟਿੰਗ ਵੀਡੀਓ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।